ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ, ਡੁੱਬਦੇ ਨੂੰ ਕੌਣ ਪੁੱਛਦਾ, ਡੁੱਬਦੇ ਨੂੰ ਕੌਣ ਪੁੱਛਦਾ।
ਮੈਨੂੰ ਜਿਹੜਾ ਸੀਗਾ ਜੀ, ਸ਼ੁਰੂ ਤੋਂ ਹੀ ਸ਼ੌਂਕ ਸੀ ਕਬੱਡੀ ਖੇਡਣ ਦਾ। ਮੈਂ ਨਿੱਕਾ ਹੁੰਦਾ ਹੀ ਅਕਸਰ, ਜਦੋਂ ਮੈਂ ਨਿੱਕਾ ਹੁੰਦਾ ਸੀ ਤੇ ਗਰਾਊਂਡ ਦੇ ਵਿੱਚ ਚਲਿਆ ਜਾਂਦਾ ਹੁੰਦਾ ਸੀਗਾ। ਨਿੱਕਾ ਹੁੰਦਾ ਮੈਂ ਸ਼ੁਰੂ ਜਾਣੀ ਕਿ 35 ਕਿਲੋ ਤੋਂ ਸਟਾਰਟ ਕੀਤੀ ਹੈ ਆਪਣੀ ਕਬੱਡੀ ਜਿਹੜੀ। ਪਹਿਲੀ ਵਾਰ ਅਸੀਂ ਪਿੰਡ ਟੂਰਨਾਮੈਂਟ ਹੋਇਆ ਸੀ, ਮੈਂ ਉੱਥੇ ਖੇਡਿਆ, ਮੈਂ ਬਹੁਤ ਵਧੀਆ ਪਹਿਲੀ ਵਾਰ ਹੀ ਖੇਡਿਆ ਸਾਡੇ ਪਿੰਡ ਰਣਸੀਂਹ ਕਲਾਂ ਦੇ ਵਿੱਚ। ਹਾਂਜੀ ਹਾਂਜੀ, ਰਣਸੀਂਹ ਕਲਾਂ ਦੇ ਵਿੱਚ ਹੋਇਆ ਸੀ ਤੇ ਪਹਿਲੀ ਵਾਰ ਹੀ ਉਸ ਟੂਰਨਾਮੈਂਟ ਤੇ ਅਸੀਂ ਟੂਰਨਾਮੈਂਟ ਜਿੱਤ ਗਏ ਸੀ। ਮੇਰਾ ਬਸ ਡ੍ਰੀਮ ਇਹ ਹੈ ਜੀ, ਮੈਂ ਦੁਨੀਆ ਤੇ ਮੇਰਾ ਨਾਮ ਹੋਵੇ ਜੀ ਤੇ ਮੈਨੂੰ ਸਾਰੇ ਜਾਣਨ ਵੀ ਹਾਂ ਵੀ ਕੋਈ ਰਣਸੀਂਹ ਕਲਾਂ ਦਾ ਮੁੰਡਾ ਖੇਡਦਾ ਜੀ। ਮੇਰੇ ਪਿੱਛੇ ਤਾਂ ਜੀ ਮੇਰੇ ਘਰ ਦੇ ਹੀ ਆ, ਜਦ ਵੱਧ ਸਪੋਰਟ ਕਰਦੇ। ਮੇਰਾ ਬਾਪੂ ਹੋ ਗਿਆ ਜੀ, ਮੈਨੂੰ ਅੱਜ ਤੱਕ ਕਦੇ ਉਹਨੇ ਆਏ ਨਹੀਂ, ਜਦੋਂ ਵੀ ਮੈਂ ਖੇਡਣ ਜਾਂਦਾ, ਜੇ ਮੈਂ ਘਰ ਮਾਤਾ ਤੋਂ 200 ਰੁਪਈਆ ਲੈ ਕੇ ਜਾਂਦਾ, ਮੇਰਾ ਬਾਪੂ ਮੈਨੂੰ 500 ਰੁਪਈਆ ਅੱਡ ਦਿੰਦਾ ਜੀ ਖੇਡਣ ਵਾਸਤੇ। ਹਾਂ, ਬਸ ਮੈਨੂੰ ਮੇਰੇ ਘਰਦਿਆਂ ਦੀ ਬਾਹਲੀ ਸਪੋਰਟ ਆ, ਮੈਨੂੰ ਹੋਰ ਤਾਂ ਕਿਸੇ ਦੀ ਸਪੋਰਟ ਹੈ ਨਹੀਂ ਇੰਨੀ। ਤੇ ਸਾਰੇ ਮੈਨੂੰ ਧੂਰਕੋਟ ਦੇ ਨਾਮ ਦੇ ਨਾਲ ਹੀ ਜਾਣਦੇ ਆ, ਮੀਤਾ ਰਣਸੀਂਹ ਦਾ ਨਹੀਂ, ਮੈਨੂੰ ਧੂਰਕੋਟ ਰਣਸੀਂਹ ਦਾ ਮੀਤਾ ਕਹਿੰਦੇ ਆ। ਹਾਂਜੀ ਹਾਂਜੀ।
ਤੇ ਪਿੰਡ ਵੱਲੋਂ ਕਿੰਨੀ ਕੁ ਸਪੋਰਟ ਰਣਸੀਂਹ ਕਲਾਂ?
ਪਿੰਡ ਵੱਲੋਂ ਸਪੋਰਟ ਹੈ ਨਹੀਂ ਜੀ ਮੈਨੂੰ।
ਸਤਿ ਸ੍ਰੀ ਅਕਾਲ ਜੀ, JVS Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਜਗਵੀਰ ਆਜ਼ਾਦ। ਦਰਸ਼ਕੋ, ਇਸ ਵਕਤ ਮੈਂ ਵਿਸ਼ਵ ਪ੍ਰਸਿੱਧ ਪਿੰਡ ਰਣਸੀਂਹ ਕਲਾਂ ਦੇ ਵਿੱਚ ਮੌਜੂਦ ਹਾਂ। ਕਬੱਡੀ ਦੀ ਗੱਲ ਕਰੀਏ ਤਾਂ ਕਬੱਡੀ ਨੂੰ ਕਬੱਡੀਆਂ ਦੀ ਮਾਂ ਖੇਡ ਕਿਹਾ ਜਾਂਦਾ, ਕਿਉਂਕਿ ਇਹ ਪੁਰਾਤਨ ਖੇਡ ਆ ਤੇ ਕੋਈ ਵੀ ਜਿਹੜਾ ਖਿਡਾਰੀ ਆ ਜਾਂ ਪੰਜਾਬੀ ਆ, ਉਹ ਕਿਤੇ ਨਾ ਕਿਤੇ ਪੰਜਾਬੀ ਖੇਡ ਦੇ ਨਾਲ ਜੁੜਿਆ ਹੁੰਦਾ, ਚਾਹੇ ਉਹ ਦਰਸ਼ਕ ਵਜੋਂ ਹੋਵੇ, ਚਾਹੇ ਕਬੱਡੀ ਪ੍ਰਮੋਟਰ ਵਜੋਂ ਹੋਵੇ ਜਾਂ ਖਿਡਾਰੀ ਵਜੋਂ ਹੋਵੇ, ਤਾਂ ਕਿਤੇ ਨਾ ਕਿਤੇ ਇਸ ਖੇਡ ਦੇ ਨਾਲ ਜੁੜਿਆ ਹੁੰਦਾ, ਕਿਉਂਕਿ ਕਬੱਡੀ ਖੇਡਣ ਦੇ ਨਾਲ ਸਰੀਰ ਦੇ ਵਿੱਚ ਚੁਸਤੀ ਫੁਰਤੀ ਆਉਂਦੀ ਆ ਤੇ ਜਿਹੜਾ ਕਬੱਡੀ ਦਾ ਖਿਡਾਰੀ ਹੁੰਦਾ ਉਹ ਬਹੁਤ ਦਾਅ ਪੇਚ ਵੀ ਜਿਹੜੇ ਸਿੱਖਦਾ ਤੇ ਛੇਤੀ ਕਿਤੇ ਜ਼ਿੰਦਗੀ ਦੇ ਵਿੱਚ ਹਾਰ ਨਹੀਂ ਮੰਨਦਾ। ਕਬੱਡੀ ਦੀ ਗੱਲ ਕਰੀਏ ਤਾਂ ਅੱਜ ਰਣਸੀਂਹ ਕਲਾਂ ਦੇ ਵਿੱਚ ਮੌਜੂਦ ਆ ਤੇ ਉਹਨਾਂ ਦੀ ਜਿਹੜੀ ਹੁਣ ਤੱਕ ਦੀ ਕਾਰਗੁਜ਼ਾਰੀ ਆ ਜਾਂ ਹੁਣ ਤੱਕ ਦੀ ਜੋ ਖੇਡ ਖੇਡੀ ਆ ਉਹਨਾਂ ਨੇ, ਬਹੁਤ ਸਾਰੇ ਕਹਿ ਲਈਏ ਕਿ ਓਪਨ ਦੇ ਮੈਚ ਵੀ ਖੇਡੇ ਨੇ, ਬਹੁਤ ਸਾਰੀਆਂ ਪ੍ਰਾਪਤੀਆਂ ਕੀਤੀਆਂ ਨੇ, ਪਰ ਕਿਤੇ ਨਾ ਕਿਤੇ ਜਿਹੜਾ ਖਿਡਾਰੀ ਆ ਉਸ ਦਾ ਮਨ ਆ ਜਿਹੜਾ ਡੋਲ ਜਾਂਦਾ, ਕਿਉਂਕਿ ਸਪੋਰਟ ਨਹੀਂ ਮਿਲਦੀ। ਤਾਂ ਮੇਰੇ ਨਾਲ ਜਗਮੀਤ ਮੀਤਾ, ਜੋ ਕਿ ਰਣਸੀਂਹ ਕਲਾਂ ਦੇ ਰਹਿਣ ਵਾਲੇ ਨੇ, ਪਰ ਧੂੜਕੋਟ ਰਣਸੀਂਹ ਦੀ ਟੀਮ ਦੇ ਵਿੱਚ ਖੇਡਦੇ ਨੇ, ਤੇ ਅੱਜ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਤਾਂ ਸਭ ਤੋਂ ਪਹਿਲਾਂ JVS time ਤੇ ਜਗਮੀਤ ਤੁਹਾਡਾ ਸਵਾਗਤ ਹੈ।
ਧੰਨਵਾਦ ਜੀ ਬਹੁਤ ਬਹੁਤ। ਮੈਨੂੰ ਅੱਜ ਬਹੁਤ ਖੁਸ਼ੀ ਹੋਈ ਹੈ ਜੀ ਤੁਹਾਡੇ ਆਉਣ ਦੇ ਨਾਲ ਇੱਥੇ।
ਜੀ।
ਤੁਸੀਂ ਪਹਿਲੀ ਵਾਰ ਕਿਸੇ ਨੇ ਅੱਜ ਤੱਕ ਮੈਨੂੰ ਇੰਨਾ ਟਾਈਮ ਹੋ ਗਿਆ ਖੇਡਦੇ ਨੂੰ ਤੇ ਤੁਸੀਂ ਪਹਿਲੀ ਵਾਰ ਆਏ ਆ, ਤੁਹਾਡਾ ਆਉਣ ਤੇ ਬਹੁਤ ਧੰਨਵਾਦ ਕਰਦਾ ਮੈਂ JVS time ਦਾ।
ਜੀ। ਜੀ।
ਹਾਂਜੀ।
ਜਗਮੀਤ, ਮੀਤਾ ਕਿਵੇਂ ਪਿਆ? ਜਗਮੀਤ ਫਿੱਟ ਨਹੀਂ ਬੈਠਦਾ ਸੀ ਨਾਮ?
ਨਹੀਂ, ਇਹ ਘਰਦਿਆਂ ਨੇ ਨਾਮ ਰੱਖਿਆ ਜੀ ਬਸ।
ਤੇ ਜਿਵੇਂ ਹੌਲੀ ਹੌਲੀ ਕਬੱਡੀ ਦੇ ਵਿੱਚ ਨਾਮ ਮੇਰਾ ਮੀਤਾ ਪੈ ਗਿਆ ਜੀ ਜਿੱਦਾਂ, ਤੇ ਘਰੇ ਮੈਨੂੰ ਮੀਤ ਵੀ ਕਹਿ ਦਿੰਦੇ ਆ ਕਬੱਡੀ 'ਚ, ਪਰ ਮੈਨੂੰ ਪਿਆਰ ਨਾਲ ਸਾਰੇ ਮੀਤਾ ਹੀ ਕਹਿੰਦੇ ਆ। ਤੇ ਘਰ ਦੇ ਨਾਮ ਜਾਣੀ ਕਿ ਜਿਹੜਾ ਪੱਕਾ ਨਾਮ ਮੇਰਾ ਉਹ ਜਗਮੀਤ ਸਿੰਘ ਹੈ ਜੀ।
ਨਹੀਂ ਤੇ ਅਕਸਰ ਕੀ ਹੁੰਦਾ ਕਿ ਜਦੋਂ ਵੀ ਅਸੀਂ ਕਿਸੇ ਚੀਜ਼ ਨੂੰ ਦੇਖਦੇ ਹਾਂ, ਉਸ ਤੋਂ ਆਕਰਸ਼ਿਤ ਹੋ ਜਾਂਦੇ ਆ ਤੇ ਉਹਦੇ ਵਰਗਾ ਬਣਨਾ ਸ਼ੁਰੂ ਕਰ ਦਿੰਦੇ ਆ। ਕਬੱਡੀ 'ਚ ਤੁਸੀਂ ਕਿਵੇਂ ਆਏ? ਗੇਮ ਦੇਖ ਰਹੇ ਸੀ ਜਾਂ ਕਿਸੇ ਨੇ ਤੁਹਾਨੂੰ ਕਹਿਤਾ ਕਿ ਤੂੰ ਯਾਰ ਕਬੱਡੀ ਖੇਡ ਸਕਦਾ? ਕਿਵੇਂ ਆਉਣਾ ਹੋਇਆ ਇਹ ਗੇਮ ਦੇ?
ਮੈਨੂੰ ਜਿਹੜਾ ਸੀਗਾ ਜੀ ਸ਼ੁਰੂ ਤੋਂ ਹੀ ਸ਼ੌਂਕ ਸੀ ਕਬੱਡੀ ਖੇਡਣ ਦਾ। ਮੈਂ ਨਿੱਕਾ ਹੁੰਦਾ ਹੀ ਅਕਸਰ, ਜਦੋਂ ਮੈਂ ਨਿੱਕਾ ਹੁੰਦਾ ਸੀ ਤੇ ਗਰਾਊਂਡ ਦੇ ਵਿੱਚ ਚਲਿਆ ਜਾਂਦਾ ਹੁੰਦਾ ਸੀਗਾ। ਨਿੱਕਾ ਹੁੰਦਾ ਮੈਂ ਸ਼ੁਰੂ ਜਾਣੀ ਕਿ 35 ਕਿਲੋ ਤੋਂ ਸਟਾਰਟ ਕੀਤੀ ਆਪਣੀ ਕਬੱਡੀ ਜਿਹੜੀ। ਪਹਿਲੀ ਵਾਰ ਅਸੀਂ ਪਿੰਡ ਟੂਰਨਾਮੈਂਟ ਹੋਇਆ ਸੀ, ਮੈਂ ਉੱਥੇ ਖੇਡਿਆ, ਮੈਂ ਬਹੁਤ ਵਧੀਆ ਪਹਿਲੀ ਵਾਰ ਹੀ ਖੇਡਿਆ ਸਾਡੇ ਪਿੰਡ ਰਣਸੀਂਹ ਕਲਾਂ ਦੇ ਵਿੱਚ। ਹਾਂਜੀ ਹਾਂਜੀ, ਰਣਸੀਂਹ ਕਲਾਂ ਦੇ ਵਿੱਚ ਹੋਇਆ ਸੀ ਤੇ ਪਹਿਲੀ ਵਾਰ ਹੀ ਉਸ ਟੂਰਨਾਮੈਂਟ ਤੇ ਅਸੀਂ ਟੂਰਨਾਮੈਂਟ ਜਿੱਤ ਗਏ ਸੀ। ਅਸੀਂ ਪਿੰਡ ਦੀ ਟੀਮ ਵੱਲੋਂ ਖੇਡਦੇ ਸੀ, 35 ਕਿਲੋ ਮੈਨੂੰ ਯਾਦ ਆਈ। ਅੱਜ ਵੀ ਉਹ ਟਰਾਫੀ ਗੁਰਦੁਆਰਾ ਸਾਹਿਬ ਦੇ ਵਿੱਚ ਰੱਖੀ ਵੀ ਹੈ ਸਾਡੀ ਯਾਦਗਾਰੀ ਵਜੋਂ। ਅਸੀਂ ਇੰਨੀ ਖੁਸ਼ੀ ਹੋਈ ਸਾਨੂੰ ਉਦੋਂ ਜਿੱਤਣ ਦੀ, ਅਸੀਂ ਉਹ ਜਿਹੜੀ ਟਰਾਫੀ ਸੀ ਉਹ ਗੁਰਦੁਆਰਾ ਸਾਹਿਬ ਚੜ੍ਹਾ ਦਿੱਤੀ ਸੀਗੀ ਜੀ, ਪਹਿਲੀ ਟਰਾਫੀ ਜ਼ਿੰਦਗੀ ਦੀ।
ਔਰ ਇਸ ਤੋਂ ਬਾਅਦ ਫਿਰ ਸੋਚ ਲਿਆ ਕਿ ਇਹਦੇ ਵਿੱਚ ਹੀ ਜਿਹੜਾ ਨਾਮ ਬਣਾਉਣਾ ਫਿਰ?
ਹਾਂਜੀ ਹਾਂਜੀ, ਇਸ ਤੋਂ ਬਾਅਦ ਬਸ ਹੌਲੀ ਹੌਲੀ ਅੱਗੇ ਸਟਾਰਟ ਹੁੰਦੇ ਗਏ, ਪ੍ਰੈਕਟਿਸ ਕਰਦੇ ਗਏ ਅਸੀਂ ਹੌਲੀ ਹੌਲੀ। ਫਿਰ ਸਾਨੂੰ ਬਾਈ ਕਾਲਾ ਮਿਲਿਆ, ਜਿਹਨੇ ਜਿੱਦਾਂ ਸਾਨੂੰ ਉਹ ਪ੍ਰੈਕਟਿਸ ਕਰਾਉਂਦਾ ਹੁੰਦਾ ਸੀ, ਉਹਨੇ ਮੈਨੂੰ ਬਾਈ ਨੇ ਬਹੁਤ ਬਰੀਕੀਆਂ ਸਿਖਾਈਆਂ ਕਬੱਡੀ ਦੀਆਂ।
ਕਾਲਾ ਬਾਈ ਕੌਣ?
ਕਾਲਾ ਸਾਡੇ ਪਿੰਡ ਦੇ ਜੀ, ਰਣਸੀਂਹ ਕਲਾਂ ਤੋਂ ਹੀ ਆ ਬਾਈ।
ਰਣਸੀਂਹ ਕਲਾਂ, ਓਕੇ।
ਕਾਲਾ ਕਬੱਡੀ ਖਿਡਾਰੀ ਉਹਨਾਂ ਨੇ ਮੈਨੂੰ ਕਬੱਡੀ ਖੇਡਣੀ ਸਿਖਾਈ ਵੀ ਕਿੱਦਾਂ ਟੱਚ ਮਾਰੀ ਦੇ ਹੁੰਦੇ ਆ, ਕਿਵੇਂ ਮੂਵਮੈਂਟ ਕਰੀਦੀ ਆ ਸਾਰੀ।
ਜੀ। ਕਾਲੇ ਨੂੰ ਉਸਤਾਦ ਮੰਨਦੇ ਹੋ ਜੀ?
ਹਾਂਜੀ, ਕਾਲੇ ਨੂੰ ਉਸਤਾਦ ਮੰਨਦਾ ਜੀ ਮੈਂ ਆਪਣੇ।
ਦਰਸ਼ਕੋ, ਵੱਡੀ ਗੱਲ ਹੈ ਕਿ ਆਪਣੇ ਸਮੇਂ ਦੇ ਪ੍ਰਸਿੱਧ ਖਿਡਾਰੀ ਰਹਿ ਚੁੱਕੇ ਕਾਲਾ ਰਣਸੀਂਹ ਕਲਾਂ, ਕਿਉਂਕਿ ਅਸੀਂ ਵੀ ਉਹਨਾਂ ਦੀ ਕਬੱਡੀ ਦੇਖੀ ਹੋਈ ਆ ਤੇ ਉਹਨਾਂ ਦੇ ਜ਼ਰੀਏ ਜਿਹੜਾ ਇਹ ਕਬੱਡੀ ਦੇ ਵਿੱਚ ਇਹਨਾਂ ਨੇ ਦਾਅ ਪੇਚ ਸਿੱਖਿਆ ਤੇ ਅੱਜ ਚੋਟੀ ਦੇ ਰੇਡਰ ਵੀ ਆ। ਤੇ ਮੀਤੇ, ਇਸ ਤੋਂ ਬਾਅਦ ਫਿਰ ਹੁਣ ਤੱਕ ਕਿੰਨੇ ਸਾਲ ਹੋ ਗਏ ਤੇ ਕਿੰਨੇ ਮੈਚ ਜਿੱਤ ਚੁੱਕੇ?
ਮੈਨੂੰ ਜੀ 7-8 ਸਾਲ ਤਾਂ ਹੋ ਗਏ ਜਾਣੀ ਕਿ ਖੇਡਦੇ ਨੂੰ। ਪਹਿਲਾਂ ਮੈਂ ਵਜਨੀ ਤੋਂ ਸਟਾਰਟ ਕਰਦਾ ਕਰਦਾ ਮੈਨੂੰ 2 ਸਾਲ ਹੀ ਹੋਇਆ ਓਪਨ ਦੇ ਵਿੱਚ ਐਂਟਰੀ ਕੀਤੇ ਨੂੰ। ਤੇ ਪਹਿਲਾਂ ਵਜਨੀ ਖੇਡਦੇ ਰਹੇ ਆ, ਵਜਨੀ ਦੇ ਵਿੱਚ ਬਹੁਤ ਨਾਮ ਜਿੱਤਿਆ, ਜਿੱਦਾਂ ਜੀ ਬੈਸਟ ਵੀ ਬਹੁਤ ਥਾਂ ਨਿਕਲਿਆ, ਜੂਸਰ ਜਿੱਤੇ ਆ ਜੀ, 51, 4100 ਇਦਾਂ ਨਾਮ ਬਹੁਤ ਵਾਰੀ ਜਿੱਤੇ ਆ ਜੀ। ਹਾਂਜੀ, ਤੇ ਓਪਨ ਦੇ ਵਿੱਚ ਮੈਨੂੰ 2 ਸਾਲ ਹੀ ਹੋਏ ਆ ਜੀ ਖੇਡਦੇ ਨੂੰ।
ਜਗਮੀਤ ਦਾ ਡ੍ਰੀਮ ਕੀ ਅਸਲ ਦੇ ਵਿੱਚ?
ਮੇਰਾ ਬਸ ਡ੍ਰੀਮ ਇਹ ਹੈ ਜੀ, ਮੈਂ ਦੁਨੀਆ ਤੇ ਮੇਰਾ ਨਾਮ ਹੋਵੇ ਜੀ ਤੇ ਮੈਨੂੰ ਸਾਰੇ ਜਾਣਨ ਵੀ ਹਾਂ ਵੀ ਕੋਈ ਰਣਸੀਂਹ ਕਲਾਂ ਦਾ ਮੁੰਡਾ ਖੇਡਦਾ ਜੀ।
ਜੀ। ਕਿਉਂਕਿ ਦੇਖੋ ਜਗਮੀਤ, ਜਦੋਂ ਆਪਾਂ ਜ਼ੀਰੋ ਤੋਂ ਉੱਠਦੇ ਆ ਨਾ, ਸਪੋਰਟ ਦੀ ਬੜੀ ਲੋੜ ਹੁੰਦੀ ਹੈ ਨਾ, ਤਾਂ ਹਰ ਬੰਦਾ ਹੈਗਾ ਜਿਹੜਾ ਉਹਨੂੰ ਕਿਤੇ ਨਾ ਕਿਤੇ ਸਪੋਰਟ ਦੀ ਕਮੀ ਕਰਕੇ ਪਿੱਛੇ ਰਹਿ ਜਾਂਦਾ, ਕਿਉਂਕਿ ਟੈਲੈਂਟ ਬਹੁਤ ਸਾਰਾ।
ਹਾਂਜੀ ਸਰ।
ਤੇ ਤੁਹਾਡੇ ਪਿੱਛੇ ਸਪੋਰਟ ਦੀ ਗੱਲ ਕਰਾਂ ਤਾਂ ਕੌਣ ਸਪੋਰਟ ਕਰ ਰਿਹਾ ਸੀ?
ਮੇਰੇ ਪਿੱਛੇ ਤਾਂ ਜੀ ਮੇਰੇ ਘਰ ਦੇ ਹੀ ਆ, ਜਦ ਵੱਧ ਸਪੋਰਟ ਕਰਦੇ। ਮੇਰਾ ਬਾਪੂ ਹੋ ਗਿਆ ਜੀ, ਮੈਨੂੰ ਅੱਜ ਤੱਕ ਕਦੇ ਉਹਨੇ ਆਏ ਨਹੀਂ, ਜਦੋਂ ਵੀ ਮੈਂ ਖੇਡਣ ਜਾਂਦਾ, ਜੇ ਮੈਂ ਘਰ ਮਾਤਾ ਤੋਂ 200 ਰੁਪਈਆ ਲੈ ਕੇ ਜਾਂਦਾ, ਮੇਰਾ ਬਾਪੂ ਮੈਨੂੰ 500 ਰੁਪਈਆ ਅੱਡ ਦਿੰਦਾ ਜੀ ਖੇਡਣ ਵਾਸਤੇ। ਹਾਂ, ਬਸ ਮੈਨੂੰ ਮੇਰੇ ਘਰਦਿਆਂ ਦੀ ਬਾਹਲੀ ਸਪੋਰਟ ਆ, ਮੈਨੂੰ ਹੋਰ ਤਾਂ ਕਿਸੇ ਦੀ ਸਪੋਰਟ ਹੈ ਨਹੀਂ ਇੰਨੀ ਤਾਂ।
ਜੀ। ਜਗਮੀਤ, ਕੋਈ ਇਹੋ ਜਿਹਾ ਵਾਕਿਆ ਵੀ ਜਦੋਂ ਮੰਨ ਲਓ ਤੁਹਾਡੇ ਕੋਲੇ ਪੈਸੇ ਵੀ ਨਹੀਂ ਸੀ, ਕੋਈ ਇਹੋ ਜਿਹਾ ਖੇਡ ਮੈਚ ਹੋਇਆ ਕਬੱਡੀ ਦਾ, ਜਿੱਥੇ ਤੁਸੀਂ ਰਹਿ ਗਏ ਹੋ ਜਾਂ ਕਦੇ ਪਛਤਾਵਾ ਹੋਇਆ ਹੋਵੇ ਜਾਂ ਫਿਰ ਕਰੇਜ਼ ਸੀ ਵੀ ਜਾਣਾ ਹੀ ਜਾਣਾ ਉੱਥੇ?
ਇੱਕ ਵਾਰ ਹੋਇਆ ਸੀਗਾ ਜੀ ਇਦਾਂ, ਮੇਰੇ ਕੋਲੇ ਖੇਡਣ ਜਾਣ ਨੂੰ ਪੈਸੇ ਹੈ ਨਹੀਂ ਸੀਗੇ। ਅਸੀਂ ਨਾ ਪਲੇਅਰ ਖੜਾ ਲਏ, ਕੌਂਕਿਆਂ ਦੀ ਗੱਲ ਆਈ ਇਹ ਹਾਂਜੀ, ਤੇ ਸਾਡੇ ਕੋਲੇ ਪੈਸੇ ਹੈ ਨਾ ਖੇਡਣ ਵਾਸਤੇ, ਕਿਉਂ ਤੁਹਾਨੂੰ ਪਤਾ ਜਿਹੜੇ ਪਲੇਅਰ ਖੜਾਉਣੇ ਪੈਂਦੇ ਉਹਨਾਂ ਨੂੰ ਪੈਸੇ ਦੇਣੇ ਪੈਂਦੇ ਆ।
ਜੀ।
ਅੱਜ ਜਿਨ੍ਹਾਂ ਤੋਂ ਅਸੀਂ ਪੈਸੇ ਲੈ ਗਏ ਸੀ ਉਹ ਦੁਨੀਆ ਤੇ ਹੈ ਨਹੀਂਗੇ, ਸੁਖਮੰਦਰ ਸਿੰਘ ਸਾਡੇ ਮੈਂਬਰ ਸਾਹਿਬ ਆਈ, ਉਹਨਾਂ ਨੂੰ ਅਸੀਂ ਕਾਲ ਕੀਤੀ ਵੀ ਸਾਨੂੰ ਇਦਾਂ ਕਰਕੇ ਸਾਨੂੰ ਪੈਸੇ ਚਾਹੀਦੇ ਆ ਜੀ, ਅਸੀਂ ਟੀਮ ਬਣਾਈ ਆ ਤੇ ਤੁਸੀਂ ਇਦਾਂ ਦੇਖ ਲਓ, ਬੰਦਾ ਅੱਜ ਉਹ ਹੈ ਨਹੀਂ ਪਰ ਦੁਨੀਆ ਤੇ, ਆਪਾਂ ਉਹਦੀ ਇਹ ਪਿੱਠ ਸੁਣਦੀ ਆ। ਉਹ ਬੰਦੇ ਨੇ ਸਾਨੂੰ ਤੁਰੇ ਜਾਂਦੇ ਨੇ 2000 ਰੁਪਈਆ ਕੱਢ ਕੇ ਦੇਤਾ ਸੀਗਾ ਜੀ ਵੀ ਤੁਸੀਂ ਲੈ ਜਾਓ। ਤੇ ਹਾਂ, ਨਹੀਂ ਉਹ ਮੈਚ ਅਸੀਂ ਜ਼ਰੂਰ ਹਾਰ ਗਏ ਸੀਗੇ ਤੇ ਪਰ ਉਹ ਇਦਾਂ ਹਾਂ ਉਹਨਾਂ ਨੇ ਮਦਦ ਬਹੁਤ ਕੀਤੀ ਸਾਡੀ ਜੀ।
ਮੀਤੇ, ਕੋਈ ਇਹੋ ਜੀ ਯਾਦ ਜੁੜੀ ਹੋਵੇ ਜਿਹਦੇ ਵਿੱਚ ਕਹਿ ਲਈਏ ਕਿ ਸਿਰ ਧੜ ਦੀ ਬਾਜੀ ਦੀ ਗੱਲ ਆ ਜਾਂਦੀ ਹੈ, ਤੁਸੀਂ ਚੋਟੀ ਦੇ ਰੇਡਰ ਹੋ, ਉਹ ਕਿਹੜਾ ਮੈਚ ਸੀ ਜਿੱਥੇ ਤੁਸੀਂ ਪੂਰੀ ਜੀ ਜਾਨ ਲਾਤਾ ਤੇ ਖੁਸ਼ੀ ਦਾ ਕੋਈ ਅੰਤ ਹੀ ਨਹੀਂ ਰਿਹਾ ਜਦੋਂ ਜਿੱਤਦੇ ਹੋ?
ਸਾਡੇ ਪਿੰਡ ਹੀ ਸੀਗਾ ਜੀ, ਬਹੁਤ ਟਾਈਮ ਦੀ ਗੱਲ ਆ, 75 ਕਿਲੋ ਦਾ ਮੈਚ ਸੀਗਾ ਜੀ। ਉਸ ਦਿਨ ਮੈਂ ਬੈਸਟ ਸੀਗਾ ਜੀ ਪਿੰਡ ਟੂਰਨਾਮੈਂਟ ਤੇ ਰਣਸੀਂਹ ਕਲਾਂ। ਸਾਡੇ ਪਿੰਡ ਟੂਰਨਾਮੈਂਟ ਹੋਇਆ ਸੀ ਸਰਕਾਰੀ ਮਿਡਲ ਸਕੂਲ ਦੇ ਵਿੱਚ ਹਾਂਜੀ, ਤੇ ਬਾਬਾ ਦੀਪ ਸਿੰਘ ਕਲੱਬ ਨੇ ਟੂਰਨਾਮੈਂਟ ਕਰਾਇਆ ਸੀਗਾ।
ਜੀ।
ਕਾਫੀ ਉਹਦੇ ਪਿੱਛੇ ਜਾਣੀ ਕਿ ਜੈਦ ਬਹਿਸ ਹੋਈ ਸੀ ਸਾਡੀ ਪਿੰਡ ਦੀ, ਜਾਣੀ ਕਿ ਉਦਾਂ ਹੀ ਕਮੇਟੀ ਦੇ ਨਾਲ ਥੋੜੀ ਜੈਦ ਬਹਿਸ ਹੋ ਗਈ ਸੀ ਪਲੇਅਰਾਂ ਦੀ।
ਜੀ।
ਫਿਰ ਮੈਂ ਉੱਥੇ ਜੀ ਬਹੁਤ ਥਾਪੀਆਂ ਮਾਰੀਆਂ, ਜਾਣੀ ਕਿ ਉਹਦੇ ਮੈਂ ਬੈਸਟ ਵੀ ਸੀ, ਮੈਨੂੰ ਬਹੁਤ ਖੁਸ਼ੀ ਹੋਈ, ਮੈਂ ਜੂਸਰ ਜਿੱਤਿਆ ਸੀ।
ਤੇ ਜਿੱਤ?
ਮੈਂ ਪੰਜ ਕਬੱਡੀਆਂ ਪਾਈਆਂ ਸੀਗੀਆਂ ਜੀ ਤੇ ਬੈਸਟ ਸੀ, ਮੈਂ ਨਾਨ ਸਟਾਪ ਸੀ ਮੈਂ ਫਾਈਨਲ ਮੈਚ ਦੇ ਵਿੱਚ ਤੇ ਮੈਂ ਉੱਥੋਂ ਜੂਸਰ ਜਿੱਤਿਆ ਸੀ। ਉਹ ਖੁਸ਼ੀ ਦਾ ਜੀ ਕੋਈ ਅੰਤ ਨਹੀਂ ਸੀ। ਅੱਜ ਵੀ ਮੈਂ ਉਹ ਜੂਸਰ ਸਾਂਭ ਕੇ ਰੱਖੀ ਬੈਠਾ ਜੀ ਘਰੇ
ਕੀ ਬਾਤ ਹੈ। ਮੀਤੇ, ਜਦੋਂ ਹੁਣ ਮੰਨ ਲਓ ਮੈਚ ਹੁੰਦੇ ਆ, ਤਾਂ ਬਹੁਤ ਸਾਰੇ ਖਿਡਾਰੀ ਆ ਜਿਹੜੇ ਵੱਖ-ਵੱਖ ਪਿੰਡਾਂ ਤੋਂ ਲਾਉਣੇ ਪੈਂਦੇ ਆ।
ਹਾਂਜੀ, ਹਾਂਜੀ।
ਤੇ ਕੀ ਤੁਹਾਡੇ ਪਿੰਡ ਦੀ ਟੀਮ ਹੈ ਇਦਾਂ?
ਨਹੀਂ, ਸਾਡੇ ਪਿੰਡ ਦੀ ਹੈ ਨਹੀਂ ਸਰ ਟੀਮ। ਹੁਣ ਮੈਂ ਇਦਾਂ ਮੈਨੂੰ 5 ਸਾਲ ਹੋ ਗਏ ਧੂਰਕੋਟ ਦੀ ਟੀਮ ਦੇ ਵਿੱਚ ਹੀ ਖੇਡਦਾ ਮੈਂ ਜੀ ਪੱਕਾ ਹੀ, ਤੇ ਸਾਰੇ ਮੈਨੂੰ ਧੂਰਕੋਟ ਦੇ ਨਾਮ ਦੇ ਨਾਲ ਹੀ ਜਾਣਦੇ ਆ, ਮੀਤਾ ਰਣਸੀਂਹ ਦਾ ਨਹੀਂ, ਮੈਨੂੰ ਧੂਰਕੋਟ ਰਣਸੀਂਹ ਦਾ ਮੀਤਾ ਕਹਿੰਦੇ ਆ। ਹਾਂਜੀ ਹਾਂਜੀ।
ਤੇ ਪਿੰਡ ਵੱਲੋਂ ਕਿੰਨੀ ਕੁ ਸਪੋਰਟ ਰਣਸੀਂਹ ਕਲਾਂ?
ਪਿੰਡ ਵੱਲੋਂ ਸਪੋਰਟ ਹੈ ਨਹੀਂ ਜੀ ਮੈਨੂੰ ਜਮੀ।
ਇਹ ਵੀ ਚੀਜ਼ ਹੋ ਸਕਦੀ ਹੈ ਕਿ ਤੁਸੀਂ ਦੂਜੇ ਪਿੰਡ ਤੋਂ ਖੇਡਦੇ ਹੋ, ਅਗਲੇ ਕਹਿੰਦੇ ਨਹੀਂ।
ਹੁਣ ਰੌਲਾ ਇਹ ਗੱਲ ਦਾ ਨਾ ਜੀ, ਜਿੱਦਾਂ ਹੁਣ ਪਿੰਡ ਦੀ ਤਾਂ ਕੋਈ ਟੀਮ ਹੀ ਹੈ ਨਹੀਂ ਗਈ, ਮੈਂ ਫਿਰ ਇਕੱਲਾ ਪਲੇਅਰ ਆ ਜੀ, ਮਜਬੂਰੀ ਕਰਕੇ ਮੈਨੂੰ ਖੇਡਣਾ ਪੈ ਰਿਹਾ ਜੀ ਉਧਰ। ਜੇ ਹੁਣ ਮੇਰੇ ਪਿੰਡ ਦੀ ਟੀਮ ਹੋਵੇ ਫਿਰ ਮੈਂ ਪਿੰਡ ਦੀ ਟੀਮ 'ਚ ਖੇਡਾਂ। ਹੁਣ ਮੈਂ ਘੱਟੋ ਘੱਟ 5-6 ਸਾਲ ਹੋ ਗਏ ਮੈਨੂੰ ਖੇਡਦੇ ਨੂੰ ਧੂਰਕੋਟ ਦੀ ਟੀਮ ਦੇ ਵਿੱਚ ਹੀ। ਮੈਂ ਧੂਰਕੋਟ ਦੇ ਵਿੱਚ ਹੀ ਪੱਕਾ ਖੇਡਦਾ। ਇਹ ਮੇਰਾ ਆਧਾਰ ਕਾਰਡ ਵੀ ਜਿਹੜਾ ਉਹ ਧੂਰਕੋਟ ਦੇ ਪਿੰਡ ਦੇ ਵਿੱਚ ਨਾਮ ਦੇ ਨਾਮ ਬਣਾਇਆ ਹੋਇਆ।
ਹਾਂਜੀ, ਵੋਟ ਫਿਰ ਉੱਧਰ ਜਾ ਕੇ ਪਾਉਂਦੇ?
ਹਾਂਜੀ ਹਾਂਜੀ।
ਨਹੀਂ, ਮੇਰੇ ਪਿੰਡ ਵਾਲੇ ਨਹੀਂ ਕਹਿੰਦੇ ਸਰਪੰਚ ਸਾਹਿਬ ਵੀ ਸਾਡੇ ਪਿੰਡ ਰਹਿ ਕੇ?
ਨਹੀਂ ਨਹੀਂ ਜੀ, ਇਦਾਂ ਨਹੀਂ, ਪਿਆਰ ਆ ਜੀ, ਇਦਾਂ ਨਹੀਂ ਗਾ ਜੀ। ਹਾਂਜੀ ਹਾਂਜੀ ਹਾਂਜੀ, ਵਧੀਆ ਪ੍ਰੇਮ ਆ ਜੀ।
ਸੋ ਦਰਸ਼ਕੋ, ਇਹ ਬਹੁਤ ਵੱਡੀ ਗੱਲ ਆ ਕਿਉਂਕਿ ਧੂੜਕੋਟ ਰਣਸੀਂਹ ਵਾਲੇ, ਮੈਂ ਪਹਿਲਾਂ ਵੀ ਗੱਲ ਕਰਦਾ ਹੁੰਨਾ, ਜਿੱਥੇ ਖੜ ਜਾਂਦੇ ਅੜ ਜਾਂਦੇ ਤੇ ਉਹ ਪੂਰੀ ਸਪੋਰਟ ਕਰਦੇ ਆ। ਤੇ ਇਹ ਨੌਜਵਾਨ ਆ ਜਿਹੜਾ ਬੇਸ਼ੱਕ ਰਣਸੀਂਹ ਕਲਾਂ ਦੇ ਵਿੱਚ ਰਹਿੰਦੇ, ਕਹਿੰਦੇ ਆਧਾਰ ਕਾਰਡ ਵੀ ਜਿਹੜਾ ਧੂੜਕੋਟ ਰਣਸੀਂਹ ਦੇ ਵਿੱਚ ਬਣਿਆ ਹੋਇਆ ਤੇ ਧੂੜਕੋਟ ਵਾਲੇ ਵੀ ਪੂਰੀ ਸਪੋਰਟ ਕਰਦੇ। ਵੀ ਤੇ ਤੈਨੂੰ ਨੀ ਲੱਗਦਾ ਕਿ ਤੁਹਾਡੇ ਪਿੰਡ ਵੀ ਜਿਹੜਾ ਇੱਥੇ ਕਬੱਡੀ ਦੀ ਟੀਮ ਹੋਣੀ ਚਾਹੀਦੀ ਤਾਂ ਕਿ ਹੋਰ ਨੌਜਵਾਨ?
ਹਾਂਜੀ, ਹੋਣੀ ਚਾਹੀਦੀ ਹੈ। ਮੈਂ ਤਾਂ ਆਪ ਕਹਿੰਦਾ ਜੀ, ਹੁਣ ਜਿਹੜੇ ਨਵੇਂ ਪਲੇਅਰ ਆ ਜੀ, ਕੋਈ ਉੱਠਦਾ ਹੀ ਨਹੀਂ ਗਾ ਜੀ। ਕਿਉਂ ਸਾਰੇ ਦਿਨ ਤੁਹਾਨੂੰ ਪਤਾ ਜੀ ਫੋਨਾਂ ਤੇ ਲੱਗੇ ਰਹਿੰਦੇ ਆ ਨਵੇਂ ਮੁੰਡੇ ਜੰਗ। ਇਹ ਕਾਰਨ ਹੁਣ ਇਦਾਂ ਜੀ, ਕਿਉਂ ਨਵੀਂ ਜਨਰੇਸ਼ਨ ਆ ਜੀ, ਕੋਈ ਮਿਹਨਤ ਕਰਕੇ ਖੁਸ਼ ਨਹੀਂ ਹੈਗਾ। ਸਿਰਫ ਆਪਾਂ ਕਹਿੰਦੇ ਆ ਵੀ ਫੋਕੀ ਸ਼ੋਹਰਤ ਮਗਰ ਕਹਿੰਦੇ ਆ ਵੀ ਭੱਜਦੇ ਆ ਬਹੁਤ ਬੰਦੇ, ਜਿਹੜਾ ਜਿੱਦਾਂ ਉਹਨਾਂ ਨੂੰ ਐਂ ਹੁੰਦਾ ਵੀ ਅਸੀਂ ਮਿਹਨਤ ਨਾ ਕਰੀਏ, ਵੀ ਐਂ ਸਾਡੇ ਕੋਲੇ ਪੈਸਾ ਬਣੀ ਜਾਵੇ, ਨਾਮ ਬਣੀ ਜਾਵੇ। ਪਰ ਇਦਾਂ ਜੀ ਮਿਹਨਤ ਤੋਂ ਬਿਨਾਂ ਤਾਂ ਕੁਝ ਹੋ ਨਹੀਂ ਸਕਦਾ ਜੀ। ਮਿਹਨਤ ਤਾਂ ਹੁਣ ਆਪਾਂ ਨੂੰ ਕਰਨੀ ਹੀ ਪੈਂਦੀ ਹੈ ਜੀ।
ਤੁਹਾਨੂੰ ਲੱਗਦਾ ਕਿ ਕਾਲੇ ਬਾਈ ਤੋਂ ਬਾਅਦ ਸਿਰਫ ਤੁਸੀਂ ਹੋ ਰਣਸੀਂਹ ਕਲਾਂ ਦੇ ਵਿੱਚ ਜਾਂ ਹੋਰ ਖਿਡਾਰੀ ਵੀ?
ਨਹੀਂ, ਹੋਰ ਤਾਂ ਕੋਈ ਹੈ ਨਹੀਂ ਗਾ ਜੀ। ਸਿਰਫ ਕਾਲੇ ਬਾਈ ਤੋਂ ਬਾਅਦ ਮੈਂ ਹੀ ਆ ਜਿਹੜਾ ਪਹਿਲਾ ਪਲੇਅਰ ਜਾਣੀ ਕਿ ਜਿਹੜਾ ਵਿਦੇਸ਼ ਵੀ ਖੇਡ ਕੇ ਆਇਆ ਜੀ।
ਕਿਹੜੇ ਦੇਸ਼ ਗਏ?
ਮਲੇਸ਼ੀਆ ਧਰਤੀ ਤੇ ਖੇਡ ਕੇ ਆਇਆ ਜੀ ਮੈਂ, ਸ਼ੈਰੀ ਜਟਾਣਾ ਦੀ ਬਦੌਲਤ।
ਓਕੇ, ਸ਼ੈਰੀ ਜਟਾਣਾ ਬਾਰੇ ਵੀ ਮੈਂ ਕਹਿੰਦਾ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਹਾਂਜੀ, ਸ਼ੈਰੀ ਜਟਾਣਾ ਜੀ ਪ੍ਰਮੋਟਰ ਆ ਜੀ, ਬਹੁਤ ਵਧੀਆ ਬੰਦਾ ਜਾਣੀ ਕਿ।
ਜੀ।
ਉਹਨੇ ਹੀ ਮੇਰਾ ਵੀਜ਼ਾ ਲਵਾ ਕੇ ਦਿੱਤਾ ਸੀਗਾ ਜੀ।
ਉਹ ਕਿਹੜੇ ਮੈਚ ਤੋਂ ਇੰਪ੍ਰੈਸ ਹੋਏ ਵੀ ਤੁਹਾਡਾ ਵੀਜ਼ਾ ਲਵਾ ਤਾ?
ਉਹਨੇ ਮੇਰੇ ਜਾਣੀ ਕਿ ਜੀ ਖੇਡਦੇ ਨੇ ਦੇਖਿਆ ਸੀ, ਜਾਣੀ ਕਿ ਮੇਰੀ ਇੰਸਟਾਗ੍ਰਾਮ ਤੇ ਵੀਡੀਓ ਦੇਖੀਆਂ ਬਾਈ ਨੇ ਉਹਨੇ, ਤੇ ਜਾਣਦੇ ਸੀ ਕਿ ਉਹ ਨਾਂ ਸੀਗਾ ਕਾਫੀ ਆਪਣਾ, ਤੇ ਜਿੱਦਾਂ ਵਧੀਆ ਪ੍ਰਦਰਸ਼ਨ ਰਿਹਾ ਇਸ ਸਾਲ ਵੀ ਅਸੀਂ ਓਪਨ ਦੇ ਵਧੀਆ ਮੈਚ ਜਿੱਤੇ ਆ ਜਾਣੀ ਕਿ ਨਰੋਲ ਨਰਾਲ ਦੇ।
ਜੀ।
ਹਾਂਜੀ।
ਜਗਮੀਤ, ਰਣਸੀਂਹ ਕਲਾਂ ਦੀ ਗੱਲ ਕੀਤੀ ਹੈ, ਮੇਰਾ ਖਿਆਲ ਆ ਕਾਲੇ ਬਾਈ ਤੋਂ ਬਾਅਦ ਤੁਸੀਂ ਜਿਹੜੇ ਦੂਸਰੇ ਖਿਡਾਰੀ ਹੋ।
ਹਾਂਜੀ, ਹਾਂਜੀ।
ਕੀ ਲੱਗਦਾ ਕਿ ਜਿਹੜਾ ਪਿੰਡ ਦਾ ਨਾਮ ਆ ਰਣਸੀਂਹ ਕਲਾਂ ਦਾ ਰੱਖੋਗੇ ਜਾਂ ਧੂੜਕੋਟ ਰਣਸੀਂਹ ਦਾ ਚਮਕਾਓਗੇ ਫਿਊਚਰ 'ਚ?
ਇਦਾਂ ਹੀ ਦੇਖੋ, ਹੁਣ ਪਿੰਡ ਦਾ ਇਦਾਂ ਜਿੱਦਾਂ ਹੁਣ ਖੇਡੀ ਜਾਂਦਾ ਜੀ, ਹੁਣ ਮੈਨੂੰ ਕਹਿੰਦੇ ਤਾਂ ਧੂੜਕੋਟ ਰਣਸੀਂਹ ਦਾ ਹੀ ਆ।
ਹਾਂ।
ਪਰ ਜਿਹੜੇ ਜਾਣਦੇ ਉਹਨਾਂ ਨੂੰ ਪਤਾ, ਅੱਧਿਆਂ ਨੂੰ ਪਤਾ ਵੀ ਇਹ ਰਣਸੀਂਹ ਕਲਾਂ ਦਾ ਹੀ ਆ, ਪਰ ਪਿੰਡ ਦੀ ਟੀਮ ਨਾ ਹੋਣ ਕਰਕੇ ਵੀ ਧੂੜਕੋਟ 'ਚ ਖੇਡਦਾ। ਟੀਮਾਂ ਨੂੰ ਸਾਰੀਆਂ ਨੂੰ ਪਤਾ ਹੀ ਹੈ ਜੀ ਇਹ ਗੱਲ ਦਾ ਵੀ ਇਹ ਪਿੰਡ ਦਾ ਇਹਦਾ ਰਣਸੀਂਹ ਕਲਾਂ, ਖੇਡਦਾ ਇਹ ਧੂੜਕੋਟ ਦੇ ਵਿੱਚ ਹੀ ਪੱਕਾ। ਤੇ ਕੋਈ ਉਹ ਵੀ ਇਤਰਾਜ਼ ਨਹੀਂ ਕਰਦੇ, ਉਹਨਾਂ ਨੂੰ ਵੀ ਪਤਾ ਵੀ ਇਹਦੇ ਪਿੰਡ ਦੀ ਟੀਮ ਹੈ ਨਹੀਂ ਗੀ। ਤੇ ਜਾਣੀ ਕਿ ਉਹਨਾਂ ਨੂੰ ਪਤਾ, ਇਦਾਂ ਕਰਕੇ ਮੈਂ ਫਿਰ ਪੱਕਾ ਹੀ ਉਹਨਾਂ 'ਚ ਖੇਡਦਾ ਜੀ।
ਤੁਹਾਨੂੰ ਪਿੰਡ ਵਾਲਿਆਂ ਜਾਂ ਪਿੰਡ ਦੀ ਪੰਚਾਇਤ ਤੇ ਕੋਈ ਗਿਲਾ ਸ਼ਿਕਵਾ ਹੈ ਕਿ ਯਾਰ ਉਹ ਸਪੋਰਟ ਨਹੀਂ ਕਰਦੇ, ਇਦਾਂ ਕੁਝ?
ਨਹੀਂ, ਇਦਾਂ ਤਾਂ ਹੈਗਾ ਜੀ, ਸਪੋਰਟ ਜਾਣੀ ਕਿ ਘੱਟ ਹੀ ਕਰਦੇ ਆ
ਪਿੰਡ ਦੀ ਪੰਚਾਇਤ ਤੇ ਪਿੰਡ ਵਾਲਿਆਂ ਤੇ?
ਨਹੀਂ, ਪਿੰਡ ਵਾਲਿਆਂ ਤੇ ਵੀ ਹੈਗਾ ਜੀ। ਕੋਈ ਨਾਲ ਜਦ ਜਿਹਨੇ ਇਹ ਗੱਲ ਆਈ, ਜਿੰਨਾ ਟਾਈਮ ਤੁਸੀਂ ਤਕੜੇ ਆ, ਜੇ ਪਹਿਲਾਂ ਮਾੜਾ ਮੈਂ ਬਹੁਤ ਖੇਡਿਆ ਜਾਣੀ ਕਿ, ਉਦੋਂ ਮੈਨੂੰ ਕਹਿੰਦੇ ਹੁੰਦੇ ਸੀ, ਬਹੁਤ ਲੋਕ ਟਿੱਚਰਾਂ ਕਰਦੇ ਜੀ, ਲੈ ਆ ਵੱਡਾ ਪਲੇਅਰ ਤਾਂ ਇੱਥੋਂ ਕੀ ਹੋਣਾ ਗਾ, ਆਏਂ ਆ ਜਿਉਂ ਹਨਾ। ਫਿਰ ਦੁੱਖ ਹੁੰਦਾ ਗਾ ਵੀ ਆਪਦੇ ਪਿੰਡ ਦੇ ਹੀ ਇਦਾਂ ਦੀਆਂ ਗੱਲਾਂ ਕਰੀ ਜਾਂਦੇ ਆ ਨਾ। ਤੇ ਹੁਣ ਜਦੋਂ ਵਧੀਆ ਮੈਂ ਖੇਡਣ ਲੱਗ ਗਿਆ, ਹੁਣ ਵੀ ਕੋਈ ਕਹਿੰਦਾ ਨਹੀਂਗਾ ਬਈ ਵਧੀਆ ਨਹੀਂ ਖੇਡਦਾ।
ਇਹ
ਹਾਂਜੀ, ਤੇ ਅੱਜ ਕੱਲ ਚੜ੍ਹਦੇ ਨੂੰ ਸਲਾਮਾਂ। ਹੁਣ ਉਹੀ ਜਿਹੜੇ ਮੈਨੂੰ ਪਹਿਲਾਂ ਟਿੱਚਰਾਂ ਕਰਦੇ ਹੁੰਦੇ ਸੀ, ਹੁਣ ਉਹ ਆ ਬਾਈ ਕਹਿ ਕੇ ਬੁਲਾਉਂਦੇ ਆ। ਹਾਂਜੀ।
ਸੋ ਬਿਲਕੁਲ ਮਿਹਨਤ ਜਾਰੀ ਰੱਖਣੀ ਚਾਹੀਦੀ ਹੈ, ਹਿੰਮਤ ਨਹੀਂ ਹਾਰਨੀ ਚਾਹੀਦੀ।
ਹਾਂਜੀ।
ਔਰ ਇਸ ਤੋਂ ਬਾਅਦ ਤੁਸੀਂ ਹੁਣ ਮਲੇਸ਼ੀਆ ਖੇਡ ਕੇ ਆਏ ਹੋ?
ਹਾਂਜੀ।
ਮਲੇਸ਼ੀਆ ਤੋਂ ਬਾਅਦ ਇਸ ਤੋਂ ਬਾਅਦ ਕਿੱਥੋਂ ਦਾ ਫਿਰ ਖੇਡਣ ਦਾ ਹੈਗਾ ਤੁਹਾਡਾ?
ਇਸ ਤੋਂ ਬਾਅਦ ਤਾਂ ਜੀ ਹਜੇ ਕਿਤੇ ਤੱਕ ਗੱਲ ਨਹੀਂ ਹੋਈ, ਜਾਣੀ ਕਿ ਹੁਣ ਮੇਰੀ ਅਕੈਡਮੀ ਸਿਲੈਕਸ਼ਨ ਜ਼ਰੂਰ ਹੋ ਗਈ ਜੀ। ਉਸ ਤੋਂ ਬਾਅਦ ਮੈਂ ਅਕੈਡਮੀ ਦਾ ਪਹਿਲਾ ਮੈਚ ਖੇਡਿਆ ਹਕੀਮਪੁਰ ਜੀ। ਹਕੀਮਪੁਰ ਦੀ ਅਕੈਡਮੀ ਆ, ਉਹਦੇ ਵਿੱਚ ਮੇਰਾ ਵਧੀਆ ਪ੍ਰਦਰਸ਼ਨ ਰਿਹਾ ਜੀ। ਵਧੀਆ, ਉਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤੀ। ਉਦਣ ਮੈਂ ਪਹਿਲਾ ਮੈਚ ਖੇਡ ਕੇ ਆਇਆ ਰਾਏਪੁਰ ਬੱਲਾਂ, ਤੇ ਵਧੀਆ ਮੈਚ ਦਾ ਪ੍ਰਦਰਸ਼ਨ ਰਿਹਾ ਜੀ। ਮੈਚ ਤਾਂ ਜੀ ਜ਼ਰੂਰ ਲੂਜ਼ ਕਰ ਗਏ, ਪਰ ਮੇਰਾ ਪ੍ਰਦਰਸ਼ਨ ਬਹੁਤ ਵਧੀਆ ਸੀਗਾ। ਮੈਂ ਜਾਣੀ ਕਿ ਨੌਨ ਸਟਾਪ ਹੀ ਰਿਹਾ ਜੀ ਉੱਥੇ।
ਜੀ।
ਹਾਂਜੀ।
ਮੀਤੇ, ਬਹੁਤ ਸਾਰੇ ਤੁਹਾਡੇ ਡ੍ਰੀਮ ਆ। ਤੁਹਾਨੂੰ ਕੀ ਲੱਗਦਾ ਕਿ ਜਿਹੜੇ ਮੰਨ ਲਓ ਕੱਲਾ ਨਿਹਾਲ ਸਿੰਘ ਵਾਲਾ ਜਾਂ ਧੂੜਕੋਟ ਜਾਂ ਰਣਸੀਂਹ ਕਲਾਂ ਦੀ ਗੱਲ ਨਹੀਂ ਕਰਦੇ, ਹੁਣ ਤੱਕ ਜਿਹੜੇ ਤੁਹਾਡੇ ਪਬਲਿਕ ਦੇ ਵਿੱਚੋਂ ਕਿੰਨੇ ਕੁ ਸਪੋਰਟਰ ਆ ਜਿਹੜੇ ਤੁਹਾਨੂੰ ਪਰਸਨਲੀ ਵੀ ਸਪੋਰਟ ਕਰਦੇ?
ਨਹੀਂ, ਮੈਨੂੰ ਪਿਆਰ ਬਹੁਤ ਕਰਦੇ ਆ ਜੀ। ਨਿੱਕੇ ਨਿੱਕੇ ਜਵਾਕ ਵੀ ਜਦੋਂ ਮੈਂ ਕਈ ਵਾਰੀ ਜਾਂਦਾ, ਉਹ ਕਹੇ, ਮੈਨੂੰ ਬਹੁਤ ਖੁਸ਼ੀ ਹੁੰਦੀ ਆ ਜਦੋਂ ਮੈਂ ਲੰਘਦਾ, ਕਹਿਣਗੇ ਆ ਜਾਂਦਾ ਮੀਤਾ।
ਮੀਤਾ ਜਾਂਦਾ।
ਹਾਂਜੀ, ਫੇਰ ਮਨ ਨੂੰ ਬਹੁਤ ਖੁਸ਼ੀ ਹੁੰਦੀ ਆ। ਤੇ ਜਾਂ ਮੈਨੂੰ ਕੋਈ ਕਈ ਵਾਰੀ ਬੰਦਾ ਮਿਲਦਾ, ਇੱਕ ਦਿਨ ਮੈਨੂੰ ਖੋਟਿਆਂ ਤੋਂ ਮੁੰਡਾ ਮਿਲਿਆ ਜੀ। ਤੇ ਉਹ ਮਿੰਟਾ ਮੁੰਡੇ ਦਾ ਨਾਂ ਜੀ ਉਹਦਾ, ਉਹਦਾ ਬਾਪੂ ਮੇਰਾ ਬਹੁਤ ਫੈਨ ਆ ਜੀ। ਤੇ ਉਹ ਮੈਨੂੰ ਦੱਸਣ ਲੱਗ ਗਿਆ ਵੀ ਐਂ ਕਰਕੇ ਤੇਰਾ ਵੀ ਮੇਰਾ ਬਾਪੂ ਬਹੁਤ ਫੈਨ ਆ, ਵੀ ਰਾਤ ਨੂੰ ਇਦਾਂ ਕਰਕੇ ਉਹ ਮੈਨੂੰ ਕਹਿਣ ਲੱਗਾ ਵੀ ਮੈਨੂੰ ਮੀਤੇ ਦੀਆਂ ਰੇਡਾਂ ਦੀਆਂ ਵੀਡੀਓ ਦਿਖਾ ਜਾਂ ਮੈਂ ਉਹਦੇ ਮੈਚ ਦਿਖਾ। ਫਿਰ ਇਦਾਂ ਮਨ ਨੂੰ ਬਹੁਤ ਖੁਸ਼ੀ ਹੁੰਦੀ ਆ ਵੀ ਹਾਂਜੀ, ਕੋਈ ਅੱਜ ਆਪਣਾ ਵੀ ਕੋਈ ਫੈਨ ਆ। ਹਾਂਜੀ, ਬਹੁਤ ਖੁਸ਼ੀ ਹੁੰਦੀ ਹੈ ਇਦਾਂ ਵੀ ਹਾਂ ਵੀ ਅੱਜ ਵਧੀਆ ਆਪਣਾ ਨਾਂ ਜੀ, ਏਰੀਏ ਦੇ ਵਿੱਚ ਸਾਰੇ ਪਿਆਰ ਕਰਦੇ ਆ ਜੀ, ਜਿੰਨੇ ਵੀ ਮਿਲਦੇ ਆ ਸਾਰੇ ਭਰਾ ਜੀ ਵਧੀਆ ਆਪਾਂ ਨੂੰ ਹੱਸ ਕੇ ਬੁਲਾਉਂਦੇ ਆ ਸਾਰੇ।
ਅੱਜ ਦੀ ਤਰੀਕ 'ਚ ਪਰਸਨਲੀ ਸਪੋਰਟ ਕੌਣ ਕਰਦਾ?
ਪਰਸਨਲੀ ਸਪੋਰਟ ਤਾਂ ਜੀ ਹੁਣ ਅੱਜ ਕੱਲ ਜਾਣੀ ਕਿ ਇੱਕ ਤਾਂ ਮੇਰੇ ਪਰਿਵਾਰ ਕਰਦਾ ਜੀ, ਮੇਰਾ ਬਾਪੂ ਬਹੁਤ ਮੇਰੀ ਸਪੋਰਟ ਕਰਦਾ, ਮੇਰਾ ਵੱਡਾ ਭਰਾ ਬਹੁਤ ਕਰਦਾ ਜੀ। ਉਹਨੇ ਅੱਜ ਤੱਕ ਮੈਨੂੰ ਕਦੇ ਕੰਮ ਵਾਸਤੇ ਨਹੀਂ ਕਿਹਾ ਜੀ, ਜਿੰਨਾ ਟਾਈਮ ਮੈਂ ਪਿਆ ਤਾਂ ਪਿਆ ਜੀ, ਇਦਾਂ ਨਹੀਂਗਾ ਮੈਂ ਨਾ, ਜਮਾਂ ਘਰ ਦੀ ਕਰਦੇ ਜੀ ਸਾਰਾ, ਮੈਂ ਤਾਂ ਜਮਾਂ ਵਿਹਲਾ ਰਹਿੰਦਾ ਜੀ।
ਖੇਤੀਬਾੜੀ, ਪੱਠੇ ਡੱਕੇ? ਨਹੀਂ, ਤੈਨੂੰ ਐਂ ਨਹੀਂ ਲੱਗਦਾ ਵੀ ਯਾਰ ਘਰੇ ਵੀ ਹੱਥ ਵਟਾਉਣਾ ਚਾਹੀਦਾ ਕਿ ਉਹ ਫਿਰ?
ਨਹੀਂ, ਉਹ ਫਿਰ ਉਹ ਕਰੀ ਜਾਂਦੇ ਆ ਜੀ, ਫਿਰ ਤਾਂ ਮੇਰਾ ਹਜੇ ਸਰੀ ਜਾਂਦਾ, ਤੇ ਇਹ ਗੱਲ ਆ ਜੀ। ਉਹ ਬਹੁਤ ਸਪੋਰਟ ਕਰਦੇ ਆ ਮੇਰੀ, ਐ ਨਹੀਂ ਗੱਲ ਹੈਗੀ।
ਹੁਣ ਤਾਂ ਕਿਸ ਤੇ ਉਮੀਦ ਆ ਵੀ ਯਾਰ ਉਹ ਬੰਦਾ ਮੇਰੀ ਸਪੋਰਟ ਕਰੇ ਤਾਂ ਜਿਹੜੇ ਮੈਂ ਡ੍ਰੀਮ ਆਪਦੇ ਅਚੀਵ ਕਰ ਸਕਾਂ?
ਮੈਨੂੰ ਬਸ ਪਿੰਡ ਤੇ ਹੀ ਜ਼ਿਆਦਾ ਉਮੀਦ ਆ ਜੀ, ਮੇਰੀ ਸਪੋਰਟ ਕਰੇ ਕੋਈ, ਮੈਨੂੰ ਕਵੇ ਵੀ ਹਾਂ ਵੀ ਤੂੰ ਤਕੜਾ ਹੋ ਕੇ ਖੇਡ, ਅਸੀਂ ਤੇਰੇ ਨਾਲ ਆ। ਤੇ ਬਈ ਇਹੀ ਗੱਲ ਆ ਜੀ।
ਫਾਈਨੈਂਸ਼ੀਅਲੀ ਸਪੋਰਟ ਦੀ ਮੰਗਦੇ ਹੋ ਜਾਂ?
ਹਾਂਜੀ, ਹਾਂਜੀ, ਇਹ ਹਾਂਜੀ ਮੰਗਦਾ ਸਪੋਰਟ ਇਹ ਚੀਜ਼ ਦੀ ਤਾਂ ਜੀ ਮੈਂ, ਕਿਉਂ ਜੀ ਹੁਣ ਤੁਹਾਨੂੰ ਪਤਾ ਜੀ ਇੱਕ ਪਲੇਅਰ ਵਾਸਤੇ ਜੀ, ਕਿ ਇੱਕ ਤਾਂ ਹੁਣ ਤੁਹਾਨੂੰ ਪਤਾ ਮੈਂ ਕੰਮ ਕੁਮ ਵੀ ਨਹੀਂ ਕਰਦਾ ਜੀ ਜਿੱਦਾਂ ਹਨਾ, ਸਾਰਾ ਖਰਚਾ ਮੈਂ ਤਾਂ ਆਪਦਾ ਕਬੱਡੀ ਦੇ ਇਹ ਤੋਂ ਹੀ ਕੱਢਦਾ ਜੀ। ਜੇ ਕੋਈ ਮੈਚ ਜਿੱਤ ਲਏ, ਹਾਂਜੀ, ਖੁਰਾਕ ਵੀ ਤੁਹਾਨੂੰ ਪਤਾ ਖੁਰਾਕ ਬਹੁਤ ਮਹਿੰਗੀ ਹੈ ਜੀ ਅੱਜ ਕੱਲ ਹਨਾ, ਦੁੱਧ ਪਾਣੀ ਦਾ ਯਾਨੀ ਕਿ ਉਹ ਤਾਂ ਚਲੋ ਘਰੇ ਹੀ ਹੈਗਾ ਜਿੱਦਾਂ ਉਦਾਂ ਹੁਣ, ਤੇ ਊਂ ਪ੍ਰੈਕਟਿਸ ਕਰਦੇ ਆ ਆਪਾਂ, ਊਂ ਖਾਣੇ ਪੀਣੇ ਜੀ, ਖੁਰਾਕਾਂ ਬਹੁਤ ਮਹਿੰਗੀਆਂ ਅੱਜ ਕੱਲ।
ਨਹੀਂ ਤੇ ਖੁਰਾਕ ਦੀ ਗੱਲ ਕਰੀਏ ਤੇ ਕਬੱਡੀ ਦੇ ਵਿੱਚ ਜਦੋਂ ਪਹਿਲਾਂ ਮੈਚ ਹੁੰਦੇ ਸੀ, ਉਦੋਂ ਕਾਪੀਆਂ ਕਿਤਾਬਾਂ ਦਿੱਤੀਆਂ ਜਾਂਦੀਆਂ ਸੀ, ਹਨਾ? ਤੇ ਛੋਟੀਆਂ ਛੋਟੀਆਂ ਚੀਜ਼ਾਂ ਦੇ ਨਾਲ ਹੀ ਜਿਹੜੇ ਖਿਡਾਰੀ ਖੁਸ਼ ਹੁੰਦੇ ਸੀ। ਇਸ ਤੋਂ ਬਾਅਦ ਪੈਸਾ ਆ ਗਿਆ, ਪਰ ਹੁਣ ਨਸ਼ਾ ਵੀ ਬੜਾ ਚੱਲ ਰਿਹਾ, ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ?
ਨਹੀਂ, ਇੱਕ ਏਦਾਂ ਨਾ ਜੀ, ਜਿਵੇਂ ਹੁਣ ਕਈ ਬੰਦੇ ਕਬੱਡੀ ਨੂੰ ਬਦਨਾਮ ਬਹੁਤ ਕਰੀ ਜਾਂਦੇ ਆ ਜੀ। ਜਿਹਦੇ ਵਿੱਚ ਹੁਣ ਘੜੰਮ ਚੌਧਰੀ ਵੜੇ ਵੇ ਆ, ਉਹ ਕਬੱਡੀ ਦੇ ਸਿਰ ਤੋਂ ਹੁਣ ਪੈਸਾ ਬਣਾਈ ਜਾਂਦੇ ਆ ਵਿੱਚੋਂ, ਟੀਮਾਂ ਦੇ ਵਿੱਚੋਂ ਕੱਢ ਕੱਢ ਕੇ ਏਦਾਂ। ਇਹ ਕੰਮ ਬੰਦ ਹੋਣਾ ਚਾਹੀਦਾ ਜੀ। ਪਹਿਲੀ ਗੱਲ ਤਾਂ ਆਪਾਂ ਇਹ ਗੱਲ ਕਰਦੇ ਆ ਵੀ ਤਿੰਨ ਪਲੇਅਰ ਬਾਹਰੋਂ ਰੱਖਣੇ ਨਹੀਂ ਚਾਹੀਦੇ ਜੀ। ਹੁਣ ਜਿਹੜੇ ਹੁਣ ਨਵੇਂ ਮੁੰਡੇ ਆ ਜਿਹੜੇ ਉੱਠਦੇ ਆ ਜੀ, ਉਹਨਾਂ ਨੂੰ ਮੌਕਾ ਨਹੀਂ ਮਿਲਦਾ ਜੀ। ਬਿਲਕੁਲ। ਹੁਣ ਤੁਸੀਂ ਦੇਖੋ, ਜਿਹੜੇ ਪਿੰਡ ਦੀ ਟੀਮ ਨਹੀਂ ਹੈਗੀ, ਆਪਾਂ ਉਹ ਪਿੰਡ ਦੇ ਤੁਸੀਂ ਤਿੰਨ ਪਲੇਅਰ ਬਾਹਰੋਂ ਖੜਾਉਂਦੇ ਆ ਆਪਾਂ, ਉਹ ਪਿੰਡ ਜਿਹੜੀ ਟਾਈਮ ਦੀ ਪਿੰਡ ਦੀ ਪਲੇਅਰ ਵੀ ਹੈ ਨਹੀਂਗੇ, ਉਹ ਪਿੰਡ ਦੀ ਟੀਮ ਜਿੱਤ ਜਾਂਦੀ ਹੈ ਜੀ ਤਿੰਨ ਪਲੇਅਰ ਬਾਹਰੋਂ ਖੜਾ ਕੇ। ਆਪਾਂ ਤਾਂ ਇਹ ਚਾਹੁੰਦੇ ਆ ਵੀ ਵੱਧ ਤੋਂ ਵੱਧ ਕਬੱਡੀ ਨਰੋਲ ਹੋਣੀ ਚਾਹੀਦੀ ਆ ਜਾਂ ਇੱਕ ਬਾਹਰੋਂ ਦੇ ਮੈਚ ਹੋਣੇ ਚਾਹੀਦੇ ਆ ਜੀ।
ਇੱਕ ਵਾਰੋਂ ਚ ਇਦਾਂ ਹੀ ਨਾਲੇ ਤਾਂ ਸਾਰੇ ਨਵੇਂ ਪਲੇਅਰਾਂ ਨੂੰ ਮੌਕਾ ਮਿਲਦਾ ਜੀ, ਸਾਰੇ ਪਲੇਅਰ ਹੀ ਆਪਦੀ ਪਰਫਾਰਮੈਂਸ ਦਿੰਦੇ ਆ ਵਧੀਆ ਜੀ।
ਬਿਲਕੁਲ।
ਹਾਂਜੀ ਹਾਂਜੀ।
ਤੁਹਾਨੂੰ ਲੱਗਦਾ ਕਿ ਜਿਹੜੇ ਨਸ਼ੇ ਉਹ ਬੰਦ ਹੋਣੇ?
ਹਾਂ, ਉਹ ਬੰਦ ਹੋਣੇ ਚਾਹੀਦੇ ਆ ਜੀ। ਇੱਕ ਗੱਲ ਮੈਂ ਇਹ ਕਹਿਣੀ ਚਾਹੁੰਦਾ ਜੀ, ਜਿਵੇਂ ਹੁਣ ਮੈਂ ਪਿੰਡ ਦੇ ਜਿਹੜੇ ਜਿੰਨੇ ਵੀ ਬੰਦਿਆਂ ਨੂੰ ਮੈਂ ਇਹੀ ਅਪੀਲ ਕਰਦਾ ਵੀ ਮੇਰੀ ਜਾਣੀ ਕਿ ਸਪੋਰਟ ਕਰਨ, ਤਾਂ ਜੋ ਮੈਂ ਅੱਗੇ ਜਾ ਕੇ ਪਿੰਡ ਦਾ ਨਾਂ ਰੋਸ਼ਨ ਕਰ ਸਕਾਂ ਤੇ ਮੈਨੂੰ ਇਹ ਬਹੁਤ ਖੁਸ਼ੀ ਹੋਊਗੀ ਕਿਉਂ ਮੈਨੂੰ ਹਾਂ, ਦੋਨਾਂ ਪਿੰਡਾਂ ਦਾ ਜੀ, ਇੱਕ ਧੂਰਕੋਟ ਦਾ, ਇੱਕ ਰਣਸੀਂਹ ਦਾ ਜੀ।
ਦੋਨਾਂ ਪਿੰਡਾਂ ਦਾ?
ਦੋਨਾਂ ਪਿੰਡਾਂ ਦਾ ਮੈਂ ਇਹ ਚਾਹੁੰਦਾ ਵੀ ਹਾਂ ਮੈਂ ਨਾਂ ਰੋਸ਼ਨ ਕਰਾਂ ਜੀ, ਮੇਰਾ ਵੀ ਨਾਂ ਹੋਵੇ, ਮੇਰੇ ਪਿੰਡ ਦਾ ਵੀ ਨਾਂ ਹੋਵੇ, ਸਾਰੇ ਕਹਿਣ ਵੀ ਹਾਂ ਵੀ ਫਲਾਨੇ ਪਿੰਡੋਂ ਮੁੰਡਾ, ਰਣਸੀਂਹ ਕਲਾਂ ਤੋਂ ਮੁੰਡਾ ਉੱਠਿਆ, ਵਧੀਆ ਖੇਡਦਾ ਹੈਗਾ। ਤੇ ਮੈਂ ਇਹੀ ਮੰਗ ਕਰਦਾ ਵੀ ਮੇਰੀ ਸਪੋਰਟ ਵੱਧ ਤੋਂ ਵੱਧ ਕਰਨੀ ਚਾਹੀਦੀ ਹੈ ਜੀ। ਤੇ ਹਾਂਜੀ।
ਤੁਸੀਂ ਪਰਿਵਾਰ ਦੀ ਗੱਲ ਕਰੀ ਆ, ਪਰਿਵਾਰ ਦੇ ਵਿੱਚ ਸਾਡੇ ਹੋਰ ਮੈਂਬਰ ਵੀ ਹੁੰਦੇ ਆ।
ਹਾਂਜੀ।
ਕਿਹੜੇ ਮੈਂਬਰ ਆ ਜਾਂ ਤੁਸੀਂ ਨਾਂ ਲੈਣਾ ਚਾਹੋਗੇ ਉਹਨਾਂ ਦਾ?
ਇੱਕ ਤਾਂ ਜੀ ਜਾਣੀ ਕਿ ਜਿੱਦਾਂ ਮੇਰੀ ਭੂਆ ਦਾ ਮੁੰਡਾ ਮੇਰੀ ਬਹੁਤ ਸਪੋਰਟ ਕਰਦਾ, ਜਤਿੰਦਰ ਸਿੰਘ, ਕੈਨੇਡਾ ਦੇ ਵਿੱਚ ਆ।
ਜੀ।
ਉਹਨੂੰ ਚਾਹੇ ਮੈਂ ਹਨੇਰੇ ਲਾਵਾਂ, ਸਵੇਰੇ ਫੋਨ ਲਾਵਾਂ, ਉਹਨੂੰ ਮੈਂ ਇੱਕ ਫੋਨ ਲਾਉਣਾ ਵੀ ਮੈਨੂੰ ਬਾਈ ਆਹ ਚੀਜ਼ ਦੀ ਲੋੜ ਆ, ਉਹ ਬੰਦੇ ਨੇ ਅੱਜ ਤੱਕ ਮੈਥੋਂ ਕਦੇ ਨੱਕ ਨਹੀਂ ਵੱਟਿਆ। ਹਾਂ, ਉਹ ਮੇਰੀ ਬਹੁਤ ਸਪੋਰਟ ਕਰਦਾ ਗਾ। ਇੱਕ ਜਾਣੀ ਕਿ ਜਿਹੜੀ ਮੇਰੀ ਟੀਮ ਹੋ ਗਈ, ਉਹ ਬਹੁਤ ਸਪੋਰਟ ਕਰਦੀ ਹੈ ਧੂਰਕੋਟ ਦੀ, ਮੇਰੇ ਨਾਲ ਖੜਦੇ ਆ ਮੇਰੇ ਦੁੱਖ ਸੁੱਖ ਦੇ ਵਿੱਚ। ਤੇ ਇੱਕ ਮੇਰੇ ਨਾਲ ਹੀ ਮੁੰਡਾ ਰਹਿੰਦਾ ਰਣਜੀਤ, ਉਹ ਆਪਣੀ ਬਹੁਤ ਗੱਲ ਮੰਨਦਾ ਜੀ। ਜਦੋਂ ਵੀ ਮੈਂ ਉਹਨੂੰ ਫੋਨ ਲਾਵਾਂ ਜਾਂ ਮੈਨੂੰ ਕਦੇ ਟੂਰਨਾਮੈਂਟ ਤੋਂ ਹਨੇਰਾ ਜਾਂ ਸਵੇਰਾ ਹੁੰਦਾ ਆਉਂਦੇ ਨੂੰ, ਮੈਨੂੰ ਇੱਕ ਕਾਲ ਕਰਦਾ, ਮੈਨੂੰ ਵਿਚਾਰਾ ਰਾਤ ਨੂੰ 11-11 ਵਜੇ ਤੱਕ ਵੀ ਜਾ ਕੇ ਲੈ ਕੇ ਆਉਂਦਾ ਰਿਹਾ ਜੀ ਉਹ। ਹਾਂਜੀ।
ਮੀਤੇ, ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲਾ ਭਵਿੱਖ ਤੁਹਾਡਾ ਇਸ ਤੋਂ ਵੀ ਬੈਸਟ ਹੋਵੇ ਤੇ ਹਰ ਕੋਈ ਤੁਹਾਡੀ ਜਿਹੜੀ ਸਪੋਰਟ ਕਰੇ।
ਹਾਂਜੀ, ਇਹੀ ਮੈਂ ਚਾਹੁੰਦਾ ਜੀ, ਬਸ ਮੇਰੀ ਸਪੋਰਟ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ ਜੀ, ਤਾਂ ਜੋ ਮੈਂ ਆਪਦੇ ਪਿੰਡ ਦਾ ਵੀ ਨਾਂ ਰੋਸ਼ਨ ਕਰ ਸਕਾਂ। ਤੁਹਾਡਾ ਇੱਕ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਪਹਿਲੇ ਪੱਤਰਕਾਰ ਹੋ। ਨਹੀਂ ਮੈਨੂੰ ਇੰਨਾ ਟਾਈਮ ਹੋ ਗਿਆ, ਇੰਨੀਆਂ ਮੈਂ ਜਾਣੀ ਕਿ ਮੈਚ ਜਿੱਤਦਿਆਂ ਜਾਂ ਮੇਰਾ ਨਾਮ ਆ, ਤੇ ਕਿਸੇ ਨੇ ਮੇਰੀ ਸਾਰ ਨਹੀਂ ਲਈ ਅੱਜ ਤੱਕ ਜੀ। ਤੁਸੀਂ ਪਹਿਲੇ ਤੇ ਪਹਿਲੇ ਪੱਤਰਕਾਰ ਆ ਜਿਹੜੇ ਆਏ, ਤੁਸੀਂ ਮੇਰੀ ਇੰਟਰਵਿਊ ਕੀਤੀ ਹੈ। ਤੁਹਾਡਾ ਇੱਥੇ ਆਉਣ ਤੇ JVS time ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਹਾਂਜੀ।
ਸ਼ੁਕਰੀਆ।
ਹਾਂਜੀ।
ਸੋ ਦਰਸ਼ਕੋ, ਇਹ ਸੀ ਜਗਮੀਤ ਮੀਤ, ਚੋਟੀ ਦਾ ਰੇਡਰ ਕਹਿ ਸਕਦੇ ਆ, ਕਿਉਂਕਿ ਇਹ ਅੱਜ ਕੱਲ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਬਹੁਤੇ ਬਹੁਤੇ ਜਿਹੜੇ ਦਰਸ਼ਕ ਆ ਉਹ ਜਾਣਦੇ ਹੋਣਗੇ ਕਿ ਧੂੜਕੋਟ ਰਣਸੀਂਹ ਦੀ ਟੀਮ ਦੇ ਨਾਲ, ਪਰ ਰਣਸੀਂਹ ਕਲਾਂ ਦੇ ਵਿੱਚ ਇਹ ਰਹਿ ਰਹੇ ਨੇ, ਇੱਥੋਂ ਦਾ ਹੀ ਇਹਨਾਂ ਦਾ ਜਨਮ ਆ। ਤੇ ਪਰ ਜਿਹੜੇ ਕਾਰਨ ਸੀ ਇੱਥੇ ਰਹਿਣ ਦੇ ਜਾਂ ਟੀਮ ਦੇ ਵਿੱਚ ਖੇਡਣ ਦੇ, ਉਹ ਵੀ ਅੱਜ ਇਹਨਾਂ ਨੇ ਕਲੀਅਰ ਕਰਤੇ ਆ। ਤੇ ਪਿੰਡ ਵਾਸੀਆਂ ਨੂੰ ਇੱਕ ਅਪੀਲ ਵੀ ਕੀਤੀ ਆ ਰਣਸੀਂਹ ਕਲਾਂ ਨੂੰ ਕਿ ਉਹ ਇਹਦੀ ਸਪੋਰਟ ਕਰਨ ਤਾਂ ਕਿ ਪਿੰਡ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਵੱਖਰਾ ਕਰ ਸਕੇ। ਤੇ ਅਸੀਂ ਵੀ ਆਸ ਕਰਦੇ ਆ, ਜਿੰਨੇ ਵੀ ਇਸ ਇੰਟਰਵਿਊ ਨੂੰ ਦੇਖ ਰਹੇ ਨੇ, ਚਾਹੇ ਉਹ ਦਰਸ਼ਕ ਆ, ਚਾਹੇ ਉਹ ਕਬੱਡੀ ਪ੍ਰਮੋਟਰ ਆ, ਚਾਹੇ ਕਮੈਂਟੇਟਰ ਆ, ਜਾਂ ਕਹਿ ਲਈਏ ਕਿ ਜੋ ਵੀ ਇਸ ਨੂੰ ਪਰਸਨਲੀ ਜਾਣਦੇ ਨੇ ਮੀਤ ਨੂੰ, ਤਾਂ ਇਸ ਦੀ ਅਜਿਹੇ ਖਿਡਾਰੀਆਂ ਦੀ ਜ਼ਰੂਰ ਸਾਨੂੰ ਸਪੋਰਟ ਕਰਨੀ ਚਾਹੀਦੀ ਆ। ਜਲਦੀ ਅਸੀਂ ਹੋਰ ਖਿਡਾਰੀ ਨੂੰ ਤੁਹਾਡੇ ਜਲਦੀ ਰੂਬਰੂ ਕਰਾਂਗੇ। ਸੋ ਬਣੇ ਰਹੋ JVS time ਦੇ ਨਾਲ।